ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਹਰ ਵਾਰ ਕੋਸ਼ਿਸ਼ ਕਰਦੇ ਹਾਂ ਤੁਹਾਡੇ ਨਾਲ ਕੁਝ ਇਨਫੋਰਮੇਟਿਵ ਵੀਡੀਓਜ਼ ਬਣਾ ਕੇ ਤੁਹਾਡੇ ਤੱਕ ਕੁਝ ਇਨਫੋਰਮੇਸ਼ਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਬਹੁਤ ਸਾਰੀਆਂ ਐਸੀਆਂ ਖਬਰਾਂ ਵੀ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ ਜਿਹੜੀਆਂ ਕਿ ਸਮਾਜ ਦੇ ਵਿੱਚ ਵਿਚਰਦੀਆਂ ਰਹਿੰਦੀਆਂ ਨੇ। ਦੋਸਤੋ, ਨਾਲ ਦੀ ਨਾਲ ਅੱਜ ਦਾ ਜਿਹੜਾ ਮੁੱਖ ਵੀਡੀਓ ਆ, ਉਹਦੇ ਤੇ ਅਸੀਂ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ ਕਿ ਸਾਈਬਰ ਕ੍ਰਾਈਮ ਬਾਰੇ। ਜਿਵੇਂ ਕਿ ਦੋਸਤੋ ਤੁਸੀਂ ਜਾਣਦੇ ਹੋ ਕਿ ਬਹੁਤ ਜ਼ਿਆਦਾ ਸਾਈਬਰ ਕ੍ਰਾਈਮ ਜਿਹੜਾ ਵੱਧਦਾ ਪਿਆ ਹੈ, ਜਿਹਦੇ 'ਚ ਬਹੁਤ ਜ਼ਿਆਦਾ ਲੋਕਾਂ ਦੇ ਨਾਲ ਫੋਨ ਦੇ ਉੱਤੇ ਜਿਹੜੇ ਫਰਾਡ ਹੋ ਜਾਂਦੇ ਆ। ਫੋਨ ਦੇ ਉੱਤੇ ਫਰਾਡ ਹੋਣ ਦੇ ਨਾਲ ਕੀ ਹੁੰਦਾ ਕਿ ਤੁਹਾਡੇ ਅਕਾਊਂਟ ਦੇ ਵਿੱਚੋਂ ਅਚਾਨਕ ਪੈਸੇ ਕੱਟੇ ਜਾਂਦੇ ਆ, ਪੈਸੇ ਉੱਡ ਜਾਂਦੇ ਆ। ਉਹ ਕਿਸ ਤਰ੍ਹਾਂ ਉੱਡ ਜਾਂਦੇ ਆ, ਉਹ ਸਾਰੀ ਗੱਲਬਾਤ ਤੁਹਾਨੂੰ ਪਤਾ ਹੀ ਕਿ ਇੱਕ OTP ਜਿਹੜਾ ਆ ਉਹ ਆਉਂਦਾ ਆ। OTP ਆਉਣ ਦੇ ਨਾਲ ਹੀ ਜਿਹੜਾ ਆ ਉਸ ਤੋਂ ਬਾਅਦ ਕੀ ਹੁੰਦਾ ਆ ਕਿ ਤੁਸੀਂ ਕਿਸੇ ਨਾਲ ਸ਼ੇਅਰ ਕਰ ਦਿੰਦੇ ਹੋ ਜਾਂ ਸ਼ੇਅਰ ਹੋ ਜਾਂਦਾ ਆ ਤੇ ਫਿਰ ਤੁਹਾਡੇ ਬੈਂਕ ਅਕਾਊਂਟ ਜਿਹੜੇ ਆ ਖਾਲੀ ਹੋ ਜਾਂਦੇ ਆ। ਕਈ ਵਾਰੀ ਉਹ ਤੁਹਾਡੇ ਫੋਨ ਨੂੰ ਵੀ ਜਿਹੜਾ ਆ ਹੈਕ ਕਰਕੇ ਜਿਹੜਾ ਆ ਦੁਬਾਰਾ ਕਿਤੇ ਨਾ ਕਿਤੇ ਜਿਹੜਾ ਆ ਉਹ ਯੂਜ਼ ਕਰਕੇ ਤੇ ਫਿਰ ਤੁਹਾਡੇ ਜਿਹੜੇ ਆ ਖਾਤੇ ਜਿਹੜੇ ਆ ਉਹ ਖਾਲੀ ਕਰ ਦਿੱਤੇ ਜਾਂਦੇ ਆ। ਇਸੇ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਰਹਿੰਦੀਆਂ ਨੇ, ਜਿਹੜੇ ਕ੍ਰਾਈਮ ਇਦਾਂ ਦੇ ਹੁੰਦੇ ਰਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ Airtel, Jio ਜਾਂ ਫਿਰ BSNL ਜਿੰਨੀਆਂ ਵੀ ਟੈਲੀਕਾਮ ਕੰਪਨੀਆਂ ਨੇ, ਉਹਨਾਂ ਸਾਰਿਆਂ ਨੂੰ ਇੱਕ ਟੈਲੀਕਾਮ ਜਿਹੜੀ ਹੈਗੀ ਹੈ ਸੰਸਥਾ, ਉਹਨਾਂ ਨੇ ਇੱਕ ਆਰਡਰ ਦੇ ਦਿੱਤੇ ਨੇ, ਹੁਕਮ ਦੇ ਦਿੱਤੇ ਨੇ ਕਿ ਉਹ ਜਿਹੜੇ ਨੇ ਕਿਸੇ ਵੀ ਪਲੇਟਫਾਰਮ ਤੇ ਜੇਕਰ ਕੋਈ ਜੁੜਿਆ ਹੋਇਆ ਤਾਂ ਉਹਨੂੰ OTP ਭੇਜਣ ਤੋਂ ਪਹਿਲਾਂ ਇਨਕੁਆਇਰੀ ਕੀਤੀ ਜਾਏਗੀ। ਤੁਹਾਨੂੰ ਦੱਸ ਦਈਏ ਕਿ ਹੁਣ ਤੁਹਾਡੇ ਫੋਨ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ OTP ਹੈ ਜਿਹੜਾ ਉਹ ਹੋਵੇਗਾ ਕਾਫੀ ਲੇਟ। ਲੇਟ ਹੋਣ ਦਾ ਕਾਰਨ ਇਹ ਹੋਵੇਗਾ ਕਿ ਪਹਿਲਾਂ ਤੁਹਾਡੇ ਅਕਾਊਂਟ ਦੀ, ਤੁਹਾਡੇ ਫੋਨ ਨੰਬਰ ਦੀ, ਤੁਹਾਡੇ OTP ਭੇਜਣ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਸਾਰੀ ਦੀ ਸਾਰੀ ਜਾਣਕਾਰੀ ਜਿਹੜੀ ਹੈ ਉਹ ਜਾਂਚ ਕੀਤੀ ਜਾਵੇਗੀ, ਉਹ ਪਤਾ ਕੀਤਾ ਜਾਵੇਗਾ ਕਿ ਕੀ ਇਹ ਸਹੀ ਅਕਾਊਂਟ ਤੇ ਜਾ ਰਹੀ ਜਾਂ ਗਲਤ ਅਕਾਊਂਟ ਤੇ ਜਾ ਰਹੀ ਹੈ। ਉਹ ਸਾਰੀ ਇਨਕੁਆਇਰੀ ਕਰਨ ਤੋਂ ਬਾਅਦ ਹੀ ਤੁਹਾਡੇ ਫੋਨ ਦੇ ਉੱਤੇ ਜਿਹੜਾ ਆ OTP ਆਵੇਗਾ। ਤੁਹਾਨੂੰ ਦੱਸ ਦਈਏ ਕਿ ਖਾਤਿਆਂ ਦੀ ਇਨਕੁਆਇਰੀ ਕੀਤੀ ਜਾਵੇਗੀ ਜਾਂ ਜਿੰਨੇ ਵੀ ਤੁਹਾਡੇ ਅਕਾਊਂਟ ਨਾਲ, ਫੋਨ ਨਾਲ ਅਕਾਊਂਟ ਜੁੜੇ ਹੋਏ ਨੇ, ਉਹਨਾਂ ਸਾਰਿਆਂ ਦੀ ਇਨਕੁਆਇਰੀ ਕਰਨ ਤੋਂ ਬਾਅਦ ਹੀ ਤੁਹਾਡੇ ਫੋਨ ਤੇ ਜਿਹੜਾ OTP ਭੇਜਿਆ ਜਾਵੇਗਾ। ਇਸ ਦੌਰਾਨ ਜਿਹੜਾ ਆ OTP ਹੋ ਸਕਦਾ ਆ ਤੁਹਾਨੂੰ ਲੇਟ ਮਿਲੇ, ਪਰ ਤੁਸੀਂ ਘਬਰਾਉਣਾ ਨਹੀਂ ਵੀ OTP ਆ ਨਹੀਂ ਰਿਹਾ ਜਾਂ ਮਤਲਬ ਲੇਟ ਆ ਰਿਹਾ ਆ। ਜੇਕਰ ਲੇਟ ਆ ਰਿਹਾ ਹੈ ਤੇ ਉਹ OTP ਤੁਹਾਡੇ ਹੀ ਬੈਨੀਫਿਟ ਦੇ ਲਈ ਹੋਵੇਗਾ, ਉਹ ਲੇਟ ਵੀ ਤੁਹਾਡੇ ਹੀ ਬੈਨੀਫਿਟ ਦੇ ਲਈ ਹੋਵੇਗਾ, ਕਿਉਂਕਿ OTP late ਆਉਣ ਦਾ ਮਤਲਬ ਇਹ ਹੋਵੇਗਾ ਕਿ ਪਹਿਲਾਂ ਟੈਲੀਕਾਮ ਸਰਵਿਸ ਜਿਹੜੀਆਂ ਨੇ ਉਹ ਤੁਹਾਡੇ ਨੰਬਰ ਤੇ ਤੁਹਾਡੇ ਅਕਾਊਂਟ ਨੂੰ ਜਿਹੜਾ ਆ ਉਹ ਜਾਂਚਣਗੀਆਂ, ਇਨਕੁਆਇਰੀ ਕਰਨਗੀਆਂ, ਉਹਦੀ ਜਾਣਕਾਰੀ ਸਹੀ ਤਰੀਕੇ ਨਾਲ ਮੁਹੱਈਆ ਕਰਕੇ ਸਹੀ ਤਰੀਕੇ ਦੇ ਨਾਲ ਵੀ ਜੇਕਰ ਸਹੀ ਬੰਦਾ ਆ ਤੇ ਫੇਰ ਹੀ ਤੁਹਾਨੂੰ ਜਿਹੜਾ ਆ OTP ਭੇਜਿਆ ਜਾਵੇਗਾ। ਇਸ ਕਰਕੇ ਜਿਹੜਾ ਆ OTP late ਹੋ ਸਕਦਾ ਆ, ਕਿਉਂਕਿ ਇਹਦੇ ਵਿੱਚ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫਿਟਸ ਨੇ। ਤੁਹਾਨੂੰ ਇਹ ਇਨਫੋਰਮੇਸ਼ਨ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।